ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ ਦੋ ਟਾਈਮ ਚੋ ਕੇ ਗੱਭਣ ਨੂੰ ਟਿੱਪ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਪਹੁੰਚੇ ਹਾਂ ਪਿੰਡ ਜਿਹੜੀ ਚੁੰਗਿਆਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਫਿਰੋਜ਼ਪੁਰ, ਤਹਿਸੀਲ ਵੀ ਇਹਨੂੰ ਫਿਰੋਜ਼ਪੁਰ।
ਚੰਗਾਲੀ ਕਦੀਮ।
ਦੋ ਪਸ਼ੂ ਇਸ ਫਾਰਮ ਤੋਂ ਵਿਖਾਵਾਂਗੇ, ਇੱਕ ਤਾਜੀ ਸੂਈ ਸਵਾਈ ਝੋਟੀ ਤੇ ਇੱਕ ਵੈੜ। ਖੀਰੀ ਵੱਛੀ ਸੂਈ ਆ, ਆਪ ਵੀ ਵੱਛੀ ਆ, ਮਗਰ ਵੀ ਵੱਛੀ ਆ। ਆਓ ਕਰੀਏ ਗੱਲਬਾਤ ਬਾਈ ਸੇਵਕ ਨਾਲ, ਪੁੱਛੀਏ ਭਾ ਪੱਤਾ ਕਿਵੇਂ ਦਾ ਰਹੂਗਾ। ਤੇ ਬਾਈ ਗੁਰਸੇਵਕ ਸਿੰਘ ਸਤਿ ਸ੍ਰੀ ਅਕਾਲ, ਕਿੱਦਾਂ ਆਏ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਚੱਲ ਰਹੀ ਝੋਨੇ ਦੀ ਲਵਾਈ ਲੋਈ?
ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ ਪੂਰੀ ਚੱਲਦੀ ਵੀਰ ਜੀ ਜੋਰਾਂ ਤੇ।
ਅੱਛਾ ਅੱਛਾ, ਪੂਰੇ ਖਪੇ ਤਪੇ ਆਏ ਜੇ ਬਾਹਰੋਂ ਹੈ।
ਹੋਰ ਜੀ।
ਚੱਲ ਕੋਈ ਨਹੀਂ, ਮਹਾਰਾਜ ਇਸੇ ਤਰ੍ਹਾਂ ਹੀ ਆ।
ਹਾਂਜੀ,
ਤੇ ਕਿੰਨੇ ਪਸ਼ੂ ਅੱਜ? ਦੋ ਹੀ ਆ।
ਅੱਜ ਦੋ ਹੀ, ਇੱਕ ਵੈੜ ਆ ਤੇ ਇੱਕ ਝੋਟੀ।
ਐਡਰੈਸ ਕਰੀਏ ਨੋਟ,
ਐਡਰੈਸ ਸੀ ਪਿੰਡ ਚੰਗਾਲੀ ਕਦੀਮ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ।
Mobile number.
ਬਾਹਠ ਅੱਠ ਸੌ ਇਕੱਤੀ ਤੇਈ ਚਾਰ ਅਠਾਈ।
ਠੀਕ ਆ, ਦੋ ਪਸ਼ੂ ਹਨਾ।
ਹਾਂਜੀ, ਦੋ ਬੱਚੇ।
ਝੋਟੀ ਤੋਂ ਕਰੀਏ ਸ਼ੁਰੂਆਤ।
ਹਾਂਜੀ, ਸੂਈ ਸਵਾਈ, ਪਹਿਲਾਂ ਝੋਟੀ।
ਸੂਈ ਸਵਾਈ ਕਿੰਨਾ ਦੁੱਧ ਹੋਊਗਾ?
ਦੁੱਧ ਬਾਈ ਜੀ ਸੱਤ ਕਿਲੋ,
ਤੇ ਮੂੰਹ ਤੋਂ ਬਈ ਦੋਂਦੀ।
ਦੋਂਦੀ।
ਠੀਕ ਆ, ਤੇ ਖੁੱਲ ਕੇ ਤੋਰਾ ਤਰਾ ਕਰਵਾਈਏ। ਸੱਤ ਕਿਲੋ ਸੱਜਣੋ ਦੁੱਧ ਕੋਲ ਹੋਊਗਾ ਹਨਾ, ਬੱਚੇ ਸਨੇ।
ਹਾਂਜੀ, ਬੱਚੇ ਸਨੇ ਪੂਰਾ ਸੱਤ ਕਿਲੋ।
ਜੈਡ ਬਲੈਕ ਝੋਟੀ ਆ ਗਈ। ਲਓ ਜੀ, ਤੇ ਸੋਹਣੀ ਆ ਸੱਜਣੋ, ਬੰਦ ਲੇਵੇ ਦੀ ਆ ਝੋਟੀ, ਠੀਕ ਆ। ਤੇ ਫੇਸ ਕੁਆਲਿਟੀ ਵੀ ਸੋਹਣੀ ਆ, ਸਿੰਗ ਸੁੰਗ ਦੀ ਬਣਤਰ ਸੋਹਣੀ, ਕਮਾਲ ਆ ਬਾਈ। ਤੇ ਨਿੱਕੀ ਗੋਲ ਸਿੰਗੀ ਆ ਜਿਹਨੂੰ ਕਹਿ ਸਕਦੇ ਆ। ਜਿਹਨੇ ਘਰ ਦਾ ਗੁਜ਼ਾਰਾ ਕਰਨਾ, ਕੋਈ ਪੰਜ ਛੇ ਕਿਲੋ ਦੁੱਧ ਦੀ ਲੋੜ ਆ, ਹੁਣ ਗਰਮੀ ਆ, ਜਲ ਪਾਣੀ ਦੀ ਲੋੜ ਆ, ਉਹ ਆਪਣੀ ਖਰੀਦਦਾਰੀ ਕਰ ਸਕਦਾ ਹੈ। ਤੇ ਜੈਡ ਬਲੈਕ ਆ ਬਿਲਕੁਲ, ਬੰਦ ਲੇਵੇ ਦੀ ਸੱਜਣੋ, ਥੋੜੀ ਜਿਹੀ ਲੇਵਾ ਗਾਂਹ ਨੂੰ ਰੱਖਦੀ ਆ। ਲਓ ਜੀ, ਤੇ ਸੋਹਣੀ ਜਿੰਨੀ ਵੀ ਹੈਗੀ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਚਵਾਈ ਵੀ ਸੋਹਣੀ ਹੋ ਗਈ ਹਨਾ ਬਾਈ।
ਹਾਂਜੀ ਬਾਈ, ਚਵਾਈ ਪੂਰੀ ਇੱਕ ਨੰਬਰ ਆ।
ਕਿੰਨੀ ਕੀ ਕਿੰਨੇ ਦੀ ਕੀਮਤ ਕਿੰਨੀ ਕਰਕੇ?
ਕੀਮਤ ਵੀਰ ਜੀ ਦੀ ਪੈਂਹਠ ਹਜ਼ਾਰ ਰੁਪਈਆ।
ਓਕੇ, ਹਾਂ ਤੇ ਨਾ
ਹਾਂਜੀ, ਹਾਂ ਨਾ ਤੁਸੀਂ ਆਪੇ ਵੇਖ ਲਓ,
ਫਿਰ ਵੀ ਕਰ ਦਈਏ ਬਾਹਰ ਦੀ।
ਬਾਹਠ ਹਜ਼ਾਰ ਦੇ ਦਾਂਗੇ। ਹਾਂਜੀ,
ਚਲੋ ਹੋਰ ਹੋ ਜੂਗੀ ਕੋਈ ਯਾਰ,
ਮੌਕੇ ਤੇ ਕਰ
ਕਰ ਦਿਓ ਮੌਕੇ ਤੇ। ਇੱਕ ਆ ਗਈ ਖੀਰੀ ਵੱਛੀ ਹਨਾ, ਮਗਰੇ ਵੱਛੀ, ਕਿੰਨੇ ਕੁ ਦਿਨਾਂ ਦੀ ਸੂਈ ਆ?
ਖੀਰੀ ਵੱਛੀ, ਮਗਰ ਵੱਛੀ, ਕੱਲ ਦੀ ਸੂਈ ਹੈ ਜੀ।
ਵਾਹ ਵਾਹ, ਅੱਛਾ, ਕਿੰਨਾ ਬੌਲਾ ਤੇ ਬੌਲਾ ਕਿੰਨਾ?
ਹਾਂਜੀ, ਚਾਲੀ ਇੱਕ ਸੋਲਾਂ ਦੀ ਵੱਛੀ ਹੈ ਜੀ। ਬੋਲਾ ਵੀਰ ਜੀ ਪੰਦਰਾਂ ਸੋਲਾਂ ਲੀਟਰ ਹੈਗਾ ਇਸ ਟਾਈਮ।
ਪੰਦਰਾਂ ਤੋਂ ਸੋਲਾਂ ਪਲੱਸ ਜਿਹੜਾ ਬੌਲਾ ਚੱਲ ਰਹੀ ਹਨਾ।
ਹਾਂਜੀ,
ਠੀਕ ਆ, ਖੁੱਲ ਕੇ ਵੈੜ ਤੋਰਾ ਤਰਾ ਕਰਵਾਈਏ ਚੈੱਕ। ਵੱਛੀ ਬੜੀ ਪਿਆਰੀ ਆ, ਮਗਰ ਵੀ ਤੇ ਆਪ ਵੀ ਸੱਜਣੋ ਵੱਛੀ ਆ। ਤੇ ਜਿਹੜਾ ਕੱਦ ਆ ਉਹ ਬਾਈ ਸੇਵਕ ਦੇ ਬਿਲਕੁਲ ਸਿਰ ਦੇ ਬਰਾਬਰ ਆਉਂਦਾ ਵੱਛੀ ਦਾ, ਕਿਉਂਕਿ ਫਾਰਮ ਵਾਲੀ ਆ ਕੋਈ ਵੈੜ। ਲਓ ਜੀ, ਚਲੋ ਜੀ, ਤੋਰਾ ਤਾਰਾ ਵੀ ਚੰਗਾ ਵੈੜ ਦਾ। ਲਾਇਓ ਬਾਈ ਸੇਵਕ ਜੀ।
ਪੱਚੀ ਤੋਂ ਤੀਹ ਲੀਟਰ ਦੁੱਧ ਦੇਣ ਵਾਲੀ ਵੈੜ ਆ ਜੀ, ਫਾਰਮ ਦੇ ਕੰਮ ਦੀ ਵੈੜ ਆ।
ਠੀਕ ਹੈ, ਲਓ ਜੀ, ਬਹੁਤ ਸੋਹਣੀ ਅਡਰ ਕੁਆਲਿਟੀ ਲੱਗੀ ਹੈ। ਤੇ ਬਾਈ ਜੀ ਇਹਦੀ ਕੀਮਤ
ਕੀਮਤ ਵੀਰ ਜੀ ਦਾ ਲੱਖ ਰੁਪਈਆ ਮੰਗਦੇ,
ਜਾਇਜ਼ ਕਰਕੇ ਕਿੰਨੇ ਦੀ?
ਜਾਇਜ਼ ਪਚਾਨਵੇਂ ਦੇ ਦਿਆਂਗੇ,
ਹੋਰ ਮਾਨਤਾ
ਹੋਰ ਦੋ ਛੱਡ ਦਿਆਂ,
ਨਹੀਂ ਜ਼ਿਆਦਾ ਜੀ, ਹੋਰ ਕਰ ਦਿਓ
ਚੱਲ ਨੱਬੇ ਹੀ ਦੇ ਦਿਆਂ।
ਨੱਬੇ ਚੋਂ ਹੀ ਕਰ ਦਿਓ, ਕਰ ਦਿਓ ਦੋ ਛੱਡ ਦਿਓ ਅਠਾਸੀ ਹੈ।
ਨਹੀਂ ਚੱਲ ਹਜ਼ਾਰ ਛੱਡ ਦਾਂਗੇ ਬਸ, ਚੱਲ ਦੋ ਛੱਡ।
ਇਹੋ ਪਸ਼ੂ ਆ?
ਹਾਂਜੀ, ਇਹੀ ਦੋ।
ਠੀਕ ਸੱਜਣੋ, ਇਹੋ ਦੋ ਪਸ਼ੂ ਆ, ਖਰੀਦਦਾਰੀ ਆਪਣੀ ਕਰਿਓ। ਵੈੜ ਵੀ ਸੋਹਣੀ ਆ ਕਿਉਂਕਿ ਖੀਰੀ ਆ, ਮੂੰਹ ਤੋਂ ਵੱਛੀ ਆ ਤੇ ਆਪ ਵੀ ਮਗਰ ਵੱਛੀ ਜਾਂਦੇ, ਤੇ ਦੋਵੇਂ ਪਸ਼ੂ ਆ, ਝੋਟੀ ਪਲੂਣ ਆ। ਤੇ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।